ਹੋਲੀ ਦਾ ਤਿਉਹਾਰ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੋਂ ਹੋਲੀ ਦੀਆਂ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ। ਕਿਤੇ ਗੁਲਾਲ ਖੇਡਿਆ ਜਾ ਰਿਹਾ ਤੇ ਕਿਤੇ ਫੁੱਲਾਂ ਦੇ ਨਾਲ ਹੋਲੀ ਮਨਾਈ ਜਾ ਰਹੀ ਹੈ। ਤਾਂ ਛੇ ਤਸਵੀਰਾਂ ਅਸੀਂ ਤੁਹਾਨੂੰ ਵਿਖਾਉਣੇ ਆ ਵੱਖ-ਵੱਖ ਥਾਵਾਂ ਤੋਂ ਜਿੱਥੇ ਹੋਲੀ ਦਾ ਤਿਉਹਾਰ ਮਨਾਇਆ ਗਿਆ ਹੈ। ਡੀਜੇ ਲਗਾ ਕੇ ਹੋਲੀ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਹਰ ਪਾਸੇ ਹੋਲੀ ਦੇ ਰੰਗ ਵੇਖਣ ਨੂੰ ਮਿਲ ਰਹੇ ਨੇ। ਛੇ ਤਸਵੀਰਾਂ Zee Punjab, Haryana, Himachal ਤੁਹਾਨੂੰ ਵਿਖਾ ਰਿਹਾ ਹੈ। ਚੰਡੀਗੜ੍ਹ, ਅੰਮ੍ਰਿਤਸਰ, ਬਰਨਾਲਾ, ਦਿੱਲੀ, ਮਥੁਰਾ ਤੇ ਪਟਨਾ ਦੀਆਂ ਤਸਵੀਰਾਂ ਨੇ।
ਪੂਰੇ ਵਿਸ਼ਵ ਭਰ ਦੇ ਵਿੱਚ ਹੋਲੀ ਯਾਨੀ ਕਿ ਰੰਗਾਂ ਦਾ ਤਿਉਹਾਰ, ਖੁਸ਼ੀਆਂ ਦਾ ਤਿਉਹਾਰ ਬੜੇ ਧੂਮਧਾਮ ਨਾਲ ਦਿਨ ਮਨਾਇਆ ਜਾ ਰਿਹਾ। ਅਸੀਂ ਇਸ ਸਮੇਂ ਮੌਜੂਦ ਹਾਂ ਅੰਮ੍ਰਿਤਸਰ ਦੇ ਦੁਰਗਿਆਣਾ ਤੀਰਥ ਦੇ ਵਿੱਚ, ਜਿੱਥੇ ਭਗਵਾਨ ਲਕਸ਼ਮੀ ਨਾਰਾਇਣ, ਭਗਵਾਨ ਕ੍ਰਿਸ਼ਨ ਜੀ, ਭਗਵਾਨ ਰਾਮ ਜੀ ਦਾ ਜਿਹੜਾ ਦਵਾਰ ਹੈ, ਅਸੀਂ ਉੱਥੇ ਮੌਜੂਦ ਹਾਂ। ਜਿੱਥੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ ਅੰਮ੍ਰਿਤਸਰ ਵਾਸੀ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ ਜਾਂ ਜਿਹੜੇ ਟੂਰਿਸਟ ਨੇ ਜੋ ਦੇਸ਼ ਵਿਦੇਸ਼ ਤੋਂ ਆਏ ਨੇ, ਉਹ ਇੱਥੇ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਦਵਾਰ ਦੇ ਵਿੱਚ ਆ ਕੇ ਉਹਨਾਂ ਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਹੋਲੀ ਖੇਡਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਹੋਲੀ ਦਾ ਤਿਉਹਾਰ ਹੈ। ਇਸ ਤਰ੍ਹਾਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਵੱਡੀ ਤਾਦਾਦ ਵਿੱਚ ਲੋਕ ਨੇ, ਨੌਜਵਾਨ ਨੇ ਜਾਂ ਉਹ ਇੱਥੇ ਪਹੁੰਚ ਕੇ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਨਾਲ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਦਵਾਰ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਜਿਹੜੀ ਆ ਹੋਲੀ ਖੇਡੀ ਜਾ ਰਹੀ ਹੈਗੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਪੁਜਾਰੀ ਹੋਣ ਉਹਨਾਂ ਦੇ ਵੱਲੋਂ ਗੁਲਾਲ ਜਿਹੜਾ ਭਗਤਾਂ ਦੇ ਉੱਤੇ, ਸ਼ਰਧਾਲੂ ਜੋ ਇੱਥੇ ਪੁੱਜਣ ਉਹਨਾਂ ਵਿੱਚ ਜਿਹੜਾ ਸੁੱਟਿਆ ਜਾਂਦਾ ਸੀ। ਪੁਜਾਰੀ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ। ਪੁਜਾਰੀ ਜੀ, ਅੱਜ ਹੋਲੀ ਆ, ਪੂਰੇ ਵਿਸ਼ਵ ਭਰ ਵਿੱਚ ਮਨਾਈ ਜਾ ਰਹੀ है, रंगों का त्यौहार है, क्या कुछ कहना चाहेंगे और मंदिर प्रशासन की तरफ से कैसे बंदोबस्त किए, क्योंकि आज हजारों की तादाद में लोग यहाँ पर पहुंचेंगे, भगवान लक्ष्मी नारायण के साथ होली खेलेंगे।
दुर्गियाना कमेटी की तरफ से आज का जो त्यौहार है हर साल की तरह बड़ी धूमधाम से मनाया जाएगा। बड़े दूर दूर से श्रद्धालु जो हैं लक्ष्मी नारायण मंदिर में आकर आशीर्वाद प्राप्त करेंगे। इसमें दस बजे से लेकर बारह बजे तक सरोवर परिक्रमा में रंगों की होली खेली जाएगी, जिसमें केसू के फूलों का रंग पिचकारियों के द्वारा भक्तों के ऊपर डाला जाएगा। सभी भक्त आपस में बड़े प्यार से, बड़े खुशी दिल से एक दूसरे को तिल, तिलक लगाकर होली खेलें और यह पावन त्यौहार बड़ी धूमधाम से मनाएं, यही हमारी कामना है। अब होली के उपलक्ष्य पर सभी शहरवासियों को, सभी भक्तों को हार्दिक शुभकामनाएं।
शुभकामनाएं। ਸੋ ਬਿਲਕੁਲ ਹੋਲੀ ਜੋ ਕਾਫੀ ਧੂਮਧਾਮ ਸੇ ਮਨਾਣੀ ਚਾਹੀਏ। ਉਹ ਬਿਲਕੁਲ ਜਿਹੜੇ ਲੋਕ ਜਿਹੜੇ ਇੱਥੇ ਪੁੱਜਣੇ ਸੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਹੋਲੀ ਮਨਾ ਰਹੇ ਨੇ ਇੱਕ ਦੂਜੇ ਦੇ ਨਾਲ। ਸੋ ਅੰਮ੍ਰਿਤਸਰ ਦੇ ਦੁਰਗਿਆਣਾ ਤੀਰਥ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਜਿਹੜੇ ਲੋਕ ਨੇ ਵੱਡੀ ਤਾਦਾਦ ਤੇ ਇੱਥੇ ਆ ਕੇ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਨਾਲ ਜਿਹੜਾ ਹੋਲੀ ਖੇਡਦੇ ਨੇ। ਇਹਨਾਂ ਨੇ ਹੋਰ ਵੀ ਸ਼ਰਧਾਲੂ ਨੇ, ਹੋਰ ਵੀ ਗੱਲ। ਸਰ, ਅੱਜ ਹੋਲੀ ਆ, ਕਿਆ ਕੁਝ ਕਹਿਣਾ ਚਾहेंगे?
ਇਹ ਬੰਦੀ ਬੋਲਣ।
ਸੋ ਬਿਲਕੁਲ ਹੋਰ ਵੀ ਲੋਕ ਨੇ। ਮੈਮ, ਤੁਸੀਂ ਪੂਰੇ ਆਪਣੇ ਪਰਿਵਾਰ ਦੇ ਨਾਲ ਆਏ ਹੋ, ਗੋਪਾਲ ਜੀ ਨਾਲ ਵੀ ਤੁਸੀਂ ਆਏ ਹੋ, ਕੀ ਕੁਝ ਕਹਿਣਾ, ਕਿਸ ਤਰ੍ਹਾਂ ਦੀ ਹੋਲੀ ਖੇਲ ਰਹੇ ਹੋ?
ਬਸ ਸਾਨੂੰ ਤੇ ਬਾਂਕੇ ਬਿਹਾਰੀ ਗੋਪਾਲ ਜੀ ਦੀ ਕਿਰਪਾ ਚਾਹੀਦੀ ਹੈ, ਪੂਰੀ ਸ੍ਰਿਸ਼ਟੀ, ਪੂਰੇ ਵਿਸ਼ਵ ਤੇ ਆਪਣੀ ਕਿਰਪਾ ਬਣਾਏ ਰੱਖਣ ਬਾਂਕੇ ਬਿਹਾਰੀ ਜੀ।
ਮੈਮ, ਤੁਸੀਂ ਗੋਪਾਲ ਜੀ ਲੈ ਕੇ ਆਏ ਹੋ, ਹਰ ਸਾਲ ਲੈ ਕੇ ਆਉਂਦੇ ਹੋ ਇੱਥੇ ਤੁਸੀਂ?
ਹਾਂਜੀ, ਸਾਨੂੰ ਦੋ ਤਿੰਨ ਸਾਲ ਹੋ ਗਏ ਹੋਏ ਆ। ਜਦੋਂ ਦੇ ਠਾਕੁਰ ਜੀ ਆਏ ਉਦੋਂ ਦੇ ਅਸੀਂ ਲੈ ਕੇ ਆ ਹੀ ਰਹੇ ਹਾਂ ਨਾਲ ਉਹਨਾਂ ਨੂੰ।
ਤੇ ਤੁਸੀਂ ਕਿਸ ਤਰ੍ਹਾਂ ਹੋਲੀ ਮਨਾ ਰਹੇ ਹੋ?
ਅਸੀਂ ਠਾਕੁਰ ਜੀ ਨਾਲ ਹੀ ਹੋਲੀ ਮਨਾ ਰਹੇ ਹਾਂ, ਰੰਗਾਂ ਦੀ ਫੁੱਲਾਂ ਦੀ ਹੋਲੀ ਮਨਾਉਣੀ ਹੈ, ਅ, ਸਹੀ ਹੋਲੀ ਮਨਾਉਣੀ ਹੈ। ਹੋਲੀ ਦਾ ਕੁਛ ਮਤਲਬ ਨਾ ਪਾਣੀ ਵਾਲੀ ਹੋਲੀ ਖੇਲਣੀ, ਨਾ ਕਿਸੇ ਨੂੰ ਜ਼ਬਰਦਸਤੀ ਰੰਗ ਲਗਾਉਣਾ ਚਾਹੀਦਾ। ਸਾਡਾ ਤਾਂ ਮੰਨਣਾ ਇਹੀ ਹੈਗਾ ਵਾ ਕਿ ਹੋਲੀ ਪਿਆਰ ਨਾਲ ਤੇ ਫ- ਪਿਆਰ ਦਾ ਰੰਗ ਹੈ ਹੋਲੀ ਦਾ ਖੇਲ ਕਰਨੀ ਚਾਹੀਦੀ, ਸਾਨੂੰ ਪਿਆਰ ਨਾਲ ਖੇਲਣੀ ਚਾਹੀਦੀ ਹੈ।
ਧਿਆਨ ਨਾਲ ਹਾਂ ਸਰ, ਤੁਸੀਂ ਕੀ ਕਹਿਣਾ ਚਾਹੋਗੇ, ਕਿੰਨਾ ਚਾਅ ਹੈ ਇਸ ਇਸ ਦਿਨ ਦਾ, ਹੋਲੀ ਦਾ ਤਿਉਹਾਰ, ਰੰਗਾਂ ਦਾ ਤਿਉਹਾਰ ਹੈਗਾ?
ਹਾਂਜੀ।
ਰੰਗਾਂ ਦਾ ਤਿਉਹਾਰ, ਸਵੇਰੇ ਪਹਿਲੇ ਮੰਦਰ ਆ ਕੇ ਲੱਡੂ ਗੋਪਾਲ ਜੀ ਨਾਲ ਹੋਲੀ ਖੇਲੀ ਦੀ ਹੈ, ਫਿਰ ਬਾਅਦ 'ਚੋਂ ਆਪਣੇ ਫਰੈਂਡਸ ਨਾਲ, ਫੈਮਿਲੀ ਮੈਂਬਰਾਂ ਨਾਲ ਹੋਲੀ ਖੇਡੀ ਦੀ ਹੈ, ਕਿਉਂਕਿ ਹੋਲੀ ਖੁਸ਼ੀ ਦਾ ਤਿਉਹਾਰ। ਕਈ ਹੈਗੇ ਜਿਹੜੇ ਕਿ ਗਲਤ ਗਲਤ ਵੀ ਕਰਦੇ, ਲੜਾਈਆਂ ਕਰਦੇ ਨੇ। ਪ ਮੇਰਾ ਤਾਂ ਕਹਿਣਾ ਇਹ ਹੈ ਕਿ ਲੜਾਈ ਨਹੀਂ ਕਰਨੀ ਚਾਹੀਦੀ, ਖੁਸ਼ੀ ਨਾਲ ਹੋਲੀ ਦਾ ਤਿਉਹਾਰ ਮਨਾਉਣਾ ਚਾਹੀਦਾ ਹੈਗਾ। ਸਾਰਾ ਬਹੁਤ ਖੁਸ਼ੀਆਂ ਦਾ ਤਿਉਹਾਰ ਹੈਗਾ ਜੀ।
ਸੋ ਬਿਲਕੁਲ ਵੇਖ ਸਕਦੇ ਤੁਸੀਂ ਕਿ ਜਿਹੜੇ ਦੇਸ਼ ਦੇ ਸ਼ਰਧਾਲੂ ਨੇ ਉਹ ਇੱਥੇ ਆ ਕੇ ਹੋਲੀ ਮਨਾ ਰਹੇ ਨੇ ਭਗਵਾਨ ਲਕਸ਼ਮੀ ਨਾਰਾਇਣ ਦੇ। ਹੋਰ ਵੀ ਲੋਕ ਨੇ। ਹਾਂਜੀ ਸਰ, ਕੀ ਕੁਝ ਕਹਿਣਾ ਚਾਹੋਗੇ, ਕਿੰਨਾ ਕੁ ਚਾਅ ਅੱਜ ਦੇ ਦਿਨ ਦਾ, ਕਿਉਂਕਿ ਅੰਮ੍ਰਿਤਸਰ ਵਾਸੀਆਂ ਨੂੰ ਕਾਫੀ ਚਾਅ ਹੁੰਦਾ ਹੋਲੀ ਦੇ ਤਿਉਹਾਰ ਦਾ, ਰੰਗਾਂ ਤਿਉਹਾਰ ਨਾਲ ਲਕਸ਼ਮੀ ਨਾਰਾਇਣ ਦੇ ਦੁਆਰ ਤੁਸੀਂ ਆਏ, ਕੀ ਕੁਝ ਕਹਿਣਾ, ਕਿਸ ਤਰ੍ਹਾਂ ਤੁਸੀਂ ਹੋਲੀ ਮਨਾ ਰਹੇ ਹੋ?
ਜੀ, ਬੜਾ ਮਜ਼ਾ ਆ ਰਿਹਾ। ਤੁਸੀਂ ਦੇਖੋ ਕਿ ਅਸੀਂ ਬਾਕੀ ਦਿਨਾਂ ਦੀ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਜ਼ਰੂਰ ਅਣਜਾਣ ਦਿਖਾਈ ਦਿੰਦੇ ਨੇ, ਮਗਰ ਅੱਜ ਦਾ ਦਿਨ ਇਸ ਤਰ੍ਹਾਂ ਦਾ ਦਿਨ ਹੈ, ਕੋਈ ਵੀ ਲੰਘ ਰਿਹਾ ਰੰਗ ਲਗਾ ਕੇ ਜਾ ਰਿਹਾ, ਕੋਈ ਵੀ ਭੇਦਭਾਵ ਨਹੀਂ ਹੈ। ਬੜਾ ਵਧੀਆ ਹੈ, ਬਹੁਤ ਵੇਟ ਹੁੰਦੀ ਹੈ ਇਸ ਦਿਨ ਦੀ। ਤੇ ਅੱਜ ਸਾਲ ਭਰ ਦੇ ਵਿੱਚ ਜਿਹੜਾ ਇੱਕ ਤਿਉਹਾਰ ਆਉਂਦਾ ਹੋਲੀ ਦਾ, ਅੱਜ ਅਸੀਂ ਖਲੋਤੇ ਬੜੇ ਪਵਿੱਤਰ ਸਥਾਨ ਤੇ ਆ, ਦੁਰਗਿਆਣਾ ਮੰਦਿਰ। ਬੜਾ ਮਜ਼ਾ ਆ ਰਿਹਾ। ਅਸੀਂ ਜਿਹੜੇ ਕੋਈ ਕਿਸੇ ਨੂੰ ਜਾਣਦਾ ਵੀ ਉਹ ਵੀ ਰੰਗ ਲਗਾ ਕੇ ਜਾ ਰਿਹਾ। ਇੱਕ ਪਿਆਰ ਦਾ ਜਿਹੜਾ ਸੰਦੇਸ਼ ਆ ਜ਼ਰੂਰ ਦਿੰਦਾ ਹੋਲੀ, ਤੇ ਬੜਾ ਚਾਅ ਹੁੰਦਾ ਅੱਜ ਦੇ ਦਿਨ ਦਾ, ਬੜੀ ਉਡੀਕ ਸੀ ਤੇ ਅੱਜ ਹੋਲੀ ਆ ਚੁੱਕੀ ਹੈ ਤੇ ਅਸੀਂ ਹਰ ਇੱਕ ਨੂੰ ਰੰਗ ਲਗਾ ਰਹੇ ਹਾਂ ਤੇ ਇੱਕ ਖੁਸ਼ੀਆਂ ਪਿਆਰ ਦੇ ਨਾਲ।
ਸੋ ਬਿਲਕੁਲ ਜਸਮੀਤ, ਅਸੀਂ ਜਿਹੜੇ ਸਾਡੇ ਦਰਸ਼ਕ ਨੇ, ਅਸੀਂ ਜੋ ਮੰਦਿਰ ਦੀ ਵੀ ਇੱਕ ਵਾਰ ਤਸਵੀਰ ਤੁਹਾਨੂੰ ਵਿਖਾਵਾਂ, ਜਿਸ ਤਰ੍ਹਾਂ ਜੇ ਲੋਕ ਨੇ ਉਹ ਇੱਥੇ ਆ ਕੇ ਮੱਥਾ ਜ਼ਰੂਰ ਟੇਕ ਰਹੇ ਨੇ, ਨਾਲ ਦੂਜੇ ਪਾਸੇ ਇੱਕ ਦੂਜੇ ਨੂੰ ਰੰਗ ਲਗਾ ਰਹੇ ਨੇ, ਗੁਲਾਲ ਲਗਾ ਰਹੇ ਨੇ ਤੇ ਇੱਕ ਰੰਗਾਂ ਦੇ ਤਿਉਹਾਰ ਦੀਆਂ ਇੱਕ ਦੂਜੇ ਨੂੰ ਜਿਹੜੀਆਂ ਉਹਨਾਂ ਦੇ ਵੱਲੋਂ ਵਧਾਈਆਂ ਵੀ ਜਿਹੜੀਆਂ ਉਹ ਦਿੱਤੀ ਜਾਂਦੀ ਹੈਗੀ, ਕਿਉਂਕਿ ਅੰਮ੍ਰਿਤਸਰ ਦੁਰਗਿਆਣਾ ਤੀਰਥ ਕਾਫੀ ਫੇਮਸ ਹੈ। ਵੱਡੀ ਤਾਦਾਦ ਦੇ ਲੋਕ ਜਿਹੜੇ ਨੇ ਹਰ ਸਾਲ ਹੋਲੀ ਮਨਾਉਣ ਦੇ ਲਈ ਇੱਥੇ ਆਉਂਦੇ ਨੇ, ਗੁਲਾਲ ਦੇ ਨਾਲ ਉਹਨਾਂ ਵੱਲੋਂ ਹੋਲੀ ਜਿਹੜੀ ਆ ਖੇਡੀ ਜਾਂਦੀ ਹੈਗੀ ਆ। ਅੰਮ੍ਰਿਤਸਰ ਦੇ ਲੋਕ ਨਹੀਂ ਸਗੋਂ ਜਿਹੜੇ ਦੇਸ਼ ਵਿਦੇਸ਼ ਜਿਹੜੇ ਸ਼ਰਧਾਲੂ ਨੇ ਜੋ ਅੰਮ੍ਰਿਤਸਰ ਪਹੁੰਚਦੇ ਨੇ, ਟੂਰਿਸਟ ਪਹੁੰਚਦੇ ਨੇ, ਉਹ ਵੀ ਅੱਜ ਦੇ ਦਿਨ ਵਿਸ਼ੇਸ਼ ਰੂਪ ਤੇ ਦੁਰਗਿਆਣਾ ਤੀਰਥ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਹੋਲੀ ਜਿਹੜੀ ਆ ਖੇਡੀ ਜਾਂਦੀ ਆ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਨਾਲ, ਭਗਵਾਨ ਰਾਮ ਜੀ ਦੇ ਨਾਲ, ਭਗਵਾਨ ਕ੍ਰਿਸ਼ਨ ਜੀ ਦੇ ਨਾਲ। ਸੋ ਅਸੀਂ ਭਗਤਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ, ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ, ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਜਿਹੜਾ ਅੱਜ ਦਾ ਜਿਹੜਾ ਤਿਉਹਾਰ ਆ ਉਹਨੂੰ ਕਾਫੀ ਚਾਅ ਹੁੰਦਾ ਅੱਜ ਦੇ ਤਿਉਹਾਰ ਦਾ, ਅੱਜ ਦੇ ਦਿਨ ਦਾ, ਇੱਕ ਦੂਜੇ ਨੂੰ ਰੰਗ ਲਗਾਉਂਦੇ ਨੇ। ਅੱਜ ਦੇ ਦਿਨ ਕੋਈ ਵੀ ਕਿਸੇ ਨਾਲ ਭੇਦਭਾਵ ਨਹੀਂ ਕਰਦਾ ਤੇ ਕਿਤੇ ਨਾ ਕਿਤੇ ਅੱਜ ਦਾ ਦਿਨ ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ ਤੇ ਰੰਗਾਂ ਦਾ ਤਿਉਹਾਰ ਹੈ। ਸੋ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਹੋਈਆਂ ਸੀਗੀਆਂ ਅੰਮ੍ਰਿਤਸਰ ਦੇ ਦੁਰਗਿਆਣਾ ਤੀਰਥ ਦੀਆਂ ਤਸਵੀਰਾਂ ਹੋਈਆਂ, ਜਿੱਥੇ ਲੋਕ ਨੇ ਉਹ ਇੱਥੇ ਪਹੁੰਚ ਕੇ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਨਾਲ ਜਿਹੜਾ ਜ਼ਰੂਰ ਹੋਲੀ ਖੇਡਦੇ ਹੋਏ ਨਜ਼ਰ ਆ ਰਹੇ ਨੇ ਤੇ ਮੰਦਿਰ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਆ ਉਹ ਪੁਖਤਾ ਪ੍ਰਬੰਧ ਕੀਤੇ ਗਏ ਤੇ ਅਪੀਲ ਕੀਤੀ ਗਈ ਇੱਕ ਦੂਜੇ ਨੂੰ ਰੰਗ ਲਗਾਉਣ ਤੇ ਜਿਹੜਾ ਤਿਉਹਾਰ ਆ ਤੁਹਾਡਾ।
ਠੀਕ ਹੈ, ਠੀਕ ਹੈ, ਪਰ ਤੁਹਾਡੇ ਵੱਲ ਮੁੜ ਤੋਂ ਆਉਂਦੇ ਹਾਂ। ਇੱਕ ਵਾਰ ਦੱਸੀਏ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਵੀ ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਹੈ। ਉਹਨਾਂ ਨੇ ਲਿਖਿਆ ਕਿ ਰੰਗਾਂ ਦੇ ਤਿਉਹਾਰ ਹੋਲੀ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਮੈਂ ਆਸ ਕਰਨਾ ਕਿ ਇਹ ਤਿਉਹਾਰ ਤੁਹਾਡੇ ਇਸ ਜੀਵਨ 'ਚ ਖੁਸ਼ੀਆਂ ਦੇ ਰੰਗ ਲੈ ਕੇ ਆਵੇ, ਆਪਸੀ ਪਿਆਰ ਤੇ ਭਾਈਚਾਰਕ ਸਾਂਝ ਹਮੇਸ਼ਾ ਬਣੀ ਰਹੇ। ਭਰਤ ਮੇਰੇ ਸਹਿਯੋਗੀ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਤੋਂ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ, ਵੱਖ-ਵੱਖ ਤਸਵੀਰਾਂ ਸਾਨੂੰ ਦਿਖਾ ਰਹੇ ਨੇ, ਬੇਹੱਦ ਖੂਬਸੂਰਤ ਤਸਵੀਰਾਂ ਅੰਮ੍ਰਿਤਸਰ ਦੇ ਦੁਰਗਿਆਣਾ ਟੈਂਪਲ ਤੋਂ ਨੇ। ਤਾਂ ਭਰਤ, ਤੁਸੀਂ ਦੱਸ ਰਹੇ ਸੀ ਕਿ ਮੰਦਿਰ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਮੰਦਿਰ ਦੇ ਪ੍ਰਸ਼ਾਸਨ ਦੇ ਵੱਲੋਂ, ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤੀਆਂ ਗਈਆਂ ਨੇ?
ਸੋ ਬਿਲਕੁਲ ਤੁਹਾਨੂੰ ਦੱਸਦੇ ਕਿ ਕਾਫੀ ਖੂਬਸੂਰਤ ਮੰਦਿਰ ਹੈਗਾ ਵਾ ਕਿ ਜਿਹੜਾ ਸਰੋਵਰ ਦੀ ਪਰਿਕਰਮਾ ਹੈਗੀਆਂ ਵਾ, ਤੁਸੀਂ ਇਹ ਵੇਖ ਸਕਦੇ ਇਰਦ ਗਿਰਦ ਜਿਹੜੇ ਸਰੋਵਰ ਦੀ ਪਰਿਕਰਮਾ, ਉੱਥੇ ਪੂਰੇ ਨੌ ਤੋਂ ਲੈ ਕੇ ਦੁਪਹਿਰ ਬਾਰਾਂ ਇੱਕ ਵਜੇ ਤੱਕ ਜਿਹੜੀ ਹੋਲੀ ਖੇਡੀ ਜਾਣੀ ਹੈਗੀਆਂ। ਸੰਗਤ, ਸ਼ਰਧਾਲੂ ਜਾਂ ਦੇਸ਼ ਦੇ ਜਿਹੜੇ ਵੀ ਜਿਹੜੇ ਇੱਥੇ ਟੂਰਿਸਟ ਆਣਗੇ, ਉਹਨਾਂ ਦੇ ਵੱਲੋਂ ਜਿਹੜੀ ਇੱਥੇ ਹੋਲੀ ਖੇਡੀ ਜਾਣੀ ਤੇ ਇੱਥੇ ਗੁਲਾਲ ਦੀ ਜਿਹੜੀ ਆ ਉਹ ਪੂਰੀ ਵਿਵਸਥਾ ਹੈਗੀ ਆ। ਸੁੱਕੀ ਜਿਹੜੀ ਹੋਲੀ ਜਿਸ ਨੂੰ ਕਹੇ, ਸੁੱਕੇ ਰੰਗਾਂ ਦੇ ਨਾਲ ਜਿਹੜੀ ਅੱਜ ਹੋਲੀ ਖੇਡੀ ਜਾਣੀ ਹੈਗੀ ਆ ਤੇ ਫੁੱਲਾਂ ਦੇ ਨਾਲ ਵੀ ਇੱਥੇ ਜਿਹੜੀ ਆ ਹੋਲੀ ਖੇਡੀ ਜਾਣੀ ਆ। ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਤੇ ਮੰਦਿਰ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਸੁਰੱਖਿਆ ਤੋਂ ਲੈ ਕੇ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ ਤੇ ਅਪੀਲ ਜ਼ਰੂਰ ਕੀਤੀ ਗਈ ਲੋਕਾਂ ਨੂੰ ਕਿ ਬਿਲਕੁਲ ਪਿਆਰ ਦੇ ਨਾਲ ਇੱਕ ਦੂਜੇ ਨਾਲ ਜਿਹੜੀ ਆ ਅੱਜ ਦਾ ਦਿਨ ਜਿਹੜਾ ਸੈਲੀਬ੍ਰੇਟ ਕੀਤਾ ਜਾਵੇ, ਖੁਸ਼ੀਆਂ ਭਰਾ ਜਿਹੜਾ ਅੱਜ ਦਾ ਦਿਨ ਰਹੇ। ਤੇ ਜਿਹੜੇ ਲੋਕ ਨੇ ਤੁਸੀਂ ਵੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਅੰਮ੍ਰਿਤਸਰ ਦੇ ਨੇ। ਮੈਮ, क्या नाम है आपका?
ठीक है, हम कराड़ से आए, महाराष्ट्र से।
क्या नाम है? कहाँ से आए? महाराष्ट्र से आए हो, अमृतसर पहुंचे होली मनाने के लिए, क्या कुछ कहना चाहिए, कैसा लग रहा है यहाँ के?
कराड़ से। अच्छा लग रहा है, स्वच्छता भरपूर है और अच्छा लग रहा है।
अच्छा लग रहा है। आप क्या कहना चाहेंगे?
अच्छा है।
अच्छा, आप होली खेल रहे हो?
अच्छा लग रहा है।
होली।
हो, होली तो हम भी खेलते हैं, लेकिन पाँच दिन बाद में खेलते हैं। हमारे यहाँ होली पाँच दिन बाद होती है, रंग पंचमी।
ਸੋ ਬਿਲਕੁਲ ਮਹਾਰਾਸ਼ਟਰ ਦੇ ਲੋਕ ਸੀਗੇ, ਅਸੀਂ ਜਿਹੜੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੂੰ ਕਾਫੀ ਚਾਅ ਵਾ ਅੱਜ ਦਾ ਦਿਨ ਦਾ, ਕਾਫੀ ਚੰਗਾ ਲੱਗ ਰਿਹਾ ਅੰਮ੍ਰਿਤਸਰ ਦੇ ਦੁਰਗਿਆਣਾ ਤੀਰਥ ਵਿੱਚ ਆ ਕੇ। ਹੋਰ ਵੀ ਲੋਕ ਨੇ ਅੰਮ੍ਰਿਤਸਰ ਵਾਸੀ ਨੇ, ਗੱਲਬਾਤ ਕਰਾਂਗੇ। ਮੈਮ, ਤੁਹਾਡਾ ਮੈਮ ਕੀ ਨਾਮ ਹੈ?
ਮੇਰਾ ਨਾਮ ਮੀਨਾਕਸ਼ੀ, ਅੰਮ੍ਰਿਤਸਰ ਸੇ।
ਕਹਾਂ ਸੇ ਮੈਮ ਆਏ ਆਪ? ਤਾਂ ਕੀ ਕੁਝ ਕਹਿਣਾ ਚਾਹੋਗੇ ਅੰਮ੍ਰਿਤਸਰ ਵਾਸੀ, ਮਤਲਬ ਅੱਜ ਭਗਵਾਨ ਲక్ష్ਮੀ ਨਾਰਾਇਣ ਜੀ ਦੇ ਦਵਾਰ ਤੁਸੀਂ ਆਏ ਹੋ, ਹੋਲੀ ਖੇਲ ਰਹੇ ਹੋ, ਕਿੰਨਾ ਕਰ ਚਾਅ ਵਾ ਅੱਜ ਦਾ ਦਿਨ ਦਾ, ਕੀ ਕੁਝ ਕਹਿਣਾ ਚਾਹੋਗੇ?
ਠਾਕੁਰ ਜੀ ਦੇ ਨਾਲ ਦੇਖੋ ਰੋਜ਼ ਹੀ ਹੋਲੀ ਹੈ ਸਾਡੀ, ਹਰ ਦਿਨ ਹੀ ਹੋਲੀ ਹੈ, ਹਰ ਦਿਨ ਹੀ ਦੀਵਾਲੀ ਹੈ। ਬਹੁਤ ਅੱਛਾ ਹੈ, ਬਹੁਤ ਅੱਛਾ, ਬਹੁਤ ਆਨੰਦ ਹੈ, ਬਹੁਤ ਆਨੰਦ ਹੈ, ਬਹੁਤ ਆਨੰਦ ਹੈ ਸਰ, ਆਨੰਦ ਹੁੰਦਾ ਵੈ।
ਮਜ਼ਾ ਆ ਰਿਹਾ? ਸੋ ਬਿਲਕੁਲ ਆਨੰਦ ਹੁੰਦਾ, ਬਿਲਕੁਲ ਆਨੰਦ ਜਿਹੜਾ ਲਿੱਤਾ ਜਾਂਦਾ ਹੈਗਾ। ਸੋ ਵੇਖਦੇ ਤਸਵੀਰਾਂ ਵਿੱਚ ਕਿ ਲੋਕ ਜਿਹੜੇ ਨੇ ਇੱਕ ਦੂਜੇ ਨੂੰ ਰੰਗ ਲਗਾਉਂਦੇ ਨੇ ਤੇ ਕਾਫੀ ਚਾਅ ਹੁੰਦਾ। ਸੋ ਅਸੀਂ ਹੋਰ ਵੀ ਲੋਕ ਨੇ ਗੱਲਬਾਤ ਕਰਾਂਗੇ। ਸੋ क्या नाम आपका?
सोनिया, लाहौर का रोड से।
कहाँ से आए हो आप? लोहार। तो बिल्कुल आपसे कभी बात करेंगे, ਕਾਫੀ ਕੀ ਕੁਝ ਕਹਿਣਾ ਚਾਹੋਗੇ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਸਾਨੂੰ ਹੋਲੀ ਖੇਡਣ ਤੋਂ ਬਾਅਦ ਵਿੱਚ।
ਰੰਗ ਲਗਾਏ ਇੱਕ ਦੂਜੇ ਨੂੰ?
ਹਾਂਜੀ, ਸਾਰਿਆਂ ਨੂੰ ਲਗਾਏ, ਤੁਹਾਨੂੰ ਲਾ ਦਿੰਦੇ ਆ।
ਸੋ ਬਿਲਕੁਲ ਕਾਫੀ ਚਾਅ ਵਾ ਅੱਜ ਦੇ ਦਿਨ ਦਾ ਲੋਕਾਂ ਨੂੰ। ਲੋਕ ਨੇ ਜਾਂ ਬੱਚੇ ਹੋਣ ਜਾਂ ਨੌਜਵਾਨ ਹੋਣ, ਅੱਜ ਦੇ ਦਿਨ ਇੱਥੇ ਪਹੁੰਚ ਕੇ ਭਗਵਾਨ ਲక్ష్ਮੀ ਨਾਰਾਇਣ ਜੀ ਦੇ ਨਾਲ ਉਹਨਾਂ ਦੇ ਵੱਲੋਂ ਜਿਹੜੀ ਆ ਹੋਲੀ ਖੇਡੀ ਜਾਂਦੀ ਹੈ। ਸੋ ਅੱਜ ਦੇ ਦਿਨ ਉਹਨਾਂ ਨੂੰ ਕਾਫੀ ਚਾਅ ਜਿਹੜਾ ਲੱਗਦਾ। ਸੋ ਤੁਹਾਨੂੰ ਦੱਸਦੇ ਕਿ ਜਸਮੀਤਾ ਜੇ ਜ਼ਰੂਰ ਜਦ ਜੋ ਦਿਨ ਢਲਦਾ ਜਾਏਗਾ, ਲੋਕ ਇੱਥੇ ਜਿਹੜਾ ਵੱਡੀ ਤਾਦਾਦ ਇੱਥੇ ਪੁੱਜਣਗੇ, ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ।
ਠੀਕ ਹੈ।